ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿ ਗੁਰੇ ਨਮੈ, ਸ੍ਰੀ ਗੁਰੂ ਦੇਵ।
ਸਿੱਖ ਧਰਮ ਵਿੱਚ ਇੱਕ ਬੜੀ ਜਿੰਦ ਹੈ ਜਿਹੜੀ ਮਾਰਿਆ ਨਹੀਂ ਮਰਦੀ, ਉਹ ਹੈ ਸਿਮਰਨ। ਸਿਮਰਨ ਦੇ ਕਈ ਮਾਇਨੇ ਨੇ। ਇਹਦੀ ਨਾਦ ਉਪਾਧੀ ਲੈ ਲਈਏ ਤੇ ਸਹਿ ਐ ਮਰਨ, ਜਿਸ ਕਾਰਨ ਕਰਨ ਨਾਲ ਸਹਸਾ ਮਰ ਜਾਏ, ਸ਼ੱਕ ਦੂਰ ਹੋ ਜਾਏ, ਐਸੀ ਕਿਰਤ। ਜੇ ਇਹਦਾ ਭਾਵਕ ਅਰਥ ਲੈ ਲਈਏ ਤੇ ਸਹਿ ਮਰਨ, ਜਿਹੜੇ ਆ ਕੇ ਉਸ ਸ਼ਬਦ ਦੇ ਵਿੱਚ ਇੰਨੇ ਲੀਨ ਹੋ ਗਿਆ ਕਿ ਮਰ ਗਏ, ਹਉਮੈ ਮਰ ਗਈ, ਹਉਮੈ ਨਾ ਰਹੀ। ਤੋ ਬੜੀਆਂ ਮੁਸੀਬਤਾਂ ਦੁੱਖ ਝਾਕਣ ਤੋਂ ਬਾਅਦ ਵੀ ਇੰਨੀਆਂ ਕੁਰਬਾਨੀਆਂ ਹੋਈਆਂ, ਕਈ ਵਾਰੀ ਕੋਈ ਬੰਦਾ ਬਚਿਆ ਹੀ ਨਹੀਂ। ਹਕੂਮਤਾਂ ਨੇ ਕਹਿ ਦਿੱਤਾ ਕਿ ਸਿੱਖ ਨਹੀਂ ਰਹੇ, ਲੇਕਿਨ ਸਿੱਖ ਨਹੀਂ ਮੁੱਕੇ। ਤੋ ਉਹ ਇਹ ਦਾਤ ਕੋਈ ਕਰਾਮਾਤ ਨਹੀਂ, ਇਹ ਦਾਤ ਹੈ ਸਿਮਰਨ ਦੀ। ਇੱਥੇ ਤੁਸੀਂ ਵੇਖਿਆ ਬਹੁਤ ਸਾਰੇ ਸਿੱਖ ਰਾਧਾ ਸੁਆਮੀ ਹੋ ਗਏ ਨੇ ਜੀ, ਸਾਨੂੰ ਸਿਮਰਨ ਮਿਲਦਾ, ਗੁਪਤ ਸ਼ਬਦ ਮਿਲਦਾ। ਲਓ ਗੁਪਤ ਕੀ ਉਹ ਸ਼ਬਦ? ਜੋਤ ਨਿਰੰਜਨ ਓੰਕਾਰ ਰਾਧਾ ਕਾਰਨ ਸੋਹਣ ਸਤਨਾਮ। ਸਤਨਾਮ ਤੇ ਫੇਰ ਵਿੱਚ ਲਾਇਆ ਉਹਨੇ, ਪੰਜ ਸ਼ਬਦ ਜੀ ਹੋਇਆ। ਹੁਣ ਇਹ ਗੁਪਤ ਕਰ ਰਿਹਾ, ਮੈਂ ਦੱਸ ਦਿੱਤਾ ਤੁਹਾਨੂੰ, ਇਹ ਗੁਪਤ ਰਹਿ ਗਿਆ। ਕੋਈ ਸ਼ਬਦ ਗੁਪਤ ਨਹੀਂ ਹੁੰਦਾ। ਗੁਪਤ ਤੇ ਇਹ ਗੱਲ ਹੈ ਕਿ ਜਿਹੜਾ ਸ਼ਬਦ ਤੁਸੀਂ ਜਪ ਲਿਆ, ਜਿਸ ਸਾਧਨਾ ਨਾਲ ਜਪ ਲਿਆ, ਜਿਸ ਧਾਰਨਾ ਨਾਲ ਜਪ ਲਿਆ, ਜਿਸ ਰੁਚੀ ਨਾਲ ਜਪ ਲਿਆ, ਬੇਖਰੀ 'ਚ ਜਪ ਲਿਆ ਤਾਂ, ਹਿਰਦੇ 'ਚ ਜਪ ਲਿਆ ਤਾਂ, ਅਨਹਦ 'ਚ ਜਪ ਲਿਆ ਤਾਂ, ਜਿਸ ਤੁਸੀਂ ਆਪਣੇ ਕਮਲ ਫੁੱਲ 'ਚ ਉਹਨੂੰ ਜਪ ਲਿਆ, ਉਹਦਾ ਜਿਹੜਾ ਰਸ ਤੁਹਾਨੂੰ ਮਿਲ ਗਿਆ। ਹੁਣ ਇੱਥੇ ਤੇ ਰਸ ਮਿਲਣ ਦੀ ਇਹ ਬਾਤ ਹੈ ਕਿ ਕਈ ਸੱਜਣ ਵਾਹਿਗੁਰੂ ਵਾਹਿਗੁਰੂ ਇੰਨੇ ਜ਼ੋਰ ਦਾ ਕਹਿੰਦੇ ਨੇ ਕਿ ਜੇ ਉਹਨਾਂ ਦਾ ਨਜ਼ਲਾ ਅੰਦਰ ਨੂੰ ਪੈ ਜਾਏ ਤਾਂ ਉਹ ਕਹਿੰਦੇ ਨੇ ਸਾਨੂੰ ਰਸ ਆ ਗਿਆ। ਹੁਣ ਇਹ ਜਿਹੜੀਆਂ ਤਰੁੱਟੀਆਂ ਆ ਗਈਆਂ ਨੇ ਧਰਮ ਵਿੱਚ, ਇਹਦੇ ਨਾਲ ਕੋਈ ਗੱਲ ਬਣਦੀ ਨਹੀਂ।
ਗੱਲ ਬੜੀ ਸਾਦੀ ਹੈ ਭਈ ਪਹਿਲਾਂ ਨਾਮ ਜਪੀਦਾ, ਫਿਰ ਨਾਮ ਜਪਦਾ ਤੁਹਾਨੂੰ। ਇਹ ਕਿਸੇ ਦੀ ਸਮਝ 'ਚ ਨਹੀਂ ਆਉਂਦਾ। ਪਰ ਸਾਰੀ ਉਮਰ ਠੇਕਾ ਤੇ ਨਹੀਂ ਲਿਆ ਅਸਾਂ ਤਾਂ ਵਾਹਿਗੁਰੂ ਵਾਹਿਗੁਰੂ ਅਸਾਂ ਹੀ ਕਰੀ ਆਉਣਾ, ਵਾਹਿਗੁਰੂ ਵਾਹਿਗੁਰੂ ਤਾਂ ਸਾਨੂੰ ਕਰੂਗਾ। ਤੋ ਜਿਹੜੇ ਉਹ ਆਨੰਦ ਜਾਂ ਉਹ ਜਿਹੜਾ ਕਹਿੰਦੇ ਨੇ ਵੀ ਆਨੰਦ ਸ਼ਬਦ ਸੁਣਾਈ ਦਿੱਤਾ, ਉਹ ਤਾਂ ਗੱਲ ਬੜੀ ਸਾਦੀ ਜਿਹੀ, ਉਹਦੇ 'ਚ ਕੋਈ ਭੁਲੇਖੇ ਵਾਲੀ ਗੱਲ ਨਹੀਂ। ਵੀ ਪਹਿਲਾਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਗੁਰੂ ਨੂੰ ਸਨਮੁਖ ਕਰਕੇ ਜਿਸ ਲਈ ਸਿੱਖ ਵਾਹਿਗੁਰੂ ਵਾਹਿਗੁਰੂ ਤ੍ਰਿਕੁਟੀ ਮੰਤਰ ਹੈ ਵਾਹਿਗੁਰੂ। ਇਹ ਜਿਹੜਾ ਉਤਲਾ ਤਾਲੂ ਹੈ, ਇਹਦੇ ਤੇ ਛੱਤੀ ਮਰੀਡੀਅਨ ਪੁਆਇੰਟ ਨੇ, ਛੱਤੀ ਥਾਵਾਂ ਨੇ ਜਿਨ੍ਹਾਂ ਤੇ ਜਾ ਕੇ ਤੋਤਲੀ ਮਿਥਣਾ ਕਰਦੀ ਹੈ, ਇਹ ਜਿਹੜੀ ਜੀਭ ਹੈ, ਤਾਂ ਉਹਦੇ ਨਾਲ ਇਹ ਅਨੁਭਵ ਹੋ ਜਾਂਦਾ ਹੈ ਇਸ ਸ਼ਬਦ ਦਾ, ਸ਼ਬਦ ਪੱਕ ਜਾਂਦਾ। ਤਾਂ ਫਿਰ ਉਸ ਤੋਂ ਬਾਅਦ ਟੁਰਦੇ ਫਿਰਦੇ, ਕੰਮ ਕਰਦੇ, ਵਪਾਰ ਕਰਦੇ, ਬੈਠੇ ਖਲੋਤੇ, ਇਹ ਜਿਹੜਾ ਵਾਹਿਗੁਰੂ ਸ਼ਬਦ ਹੈ ਇਹਦੇ ਉਚਾਰਨ ਦੇ ਨਾਲ ਮਨੁੱਖ ਨੂੰ ਸੁਣਦਾ ਰਹਿੰਦਾ, ਉਹਦੀ ਲਿਵ ਲੱਗੀ ਰਹਿੰਦੀ ਹੈ, ਜਿਹਨੂੰ ਕਹਿੰਦੇ ਨੇ ਸਾਡੀ ਸੁਰਤ ਟਿਕ ਜਾਂਦੀ ਹੈ। ਉਹਦੇ ਬਾਅਦ ਸਰੀਰ ਦੀ ਬਾਤ ਨਹੀਂ, ਸਰੀਰ ਤਾਂ ਹੈ ਹੀ ਨਹੀਂ ਕੋਈ, ਸਰੀਰ ਤਾਂ ਪੰਜ ਭੂਤ ਦਾ ਪੁਤਲਾ ਹੈ, ਅੱਜ ਹੈ ਜਾਂ ਕੱਲ੍ਹ ਨਹੀਂ, ਲੇਕਿਨ ਸ਼ਬਦ ਤਾਂ ਬੜੇ ਬਿਲਕੁਲ ਅਗੰਮੀ ਹੈ, ਸਦਾ ਸਾਥ ਰਹਿੰਦਾ। ਤੋ ਜਦੋਂ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਬੈਠਦੇ ਹੋ, ਮਹਾਰਾਜ ਦੇ ਸਾਹਮਣੇ ਸਨਮੁਖ ਹੋ ਕੇ ਸ਼ਬਦ ਸੁਣਦੇ ਹੋ, ਤਾਂ ਉਹਦੇ ਨਾਲ ਤੁਹਾਡੀ ਆਤਮਾ ਬਲਵਾਨ ਹੁੰਦੀ, ਮਨ ਨਿਰਮਲ ਹੁੰਦਾ। ਮਨ ਹੁਣ ਤਿੰਨ ਕਿਸਮ ਦਾ। ਪਹਿਲਾ ਮਨ ਹੈ ਨਫੀ ਦਾ। ਇਹ ਸਹਿਸਾ, ਇਹਦੇ ਵਿੱਚ ਜਿੰਨੇ ਖਿਆਲ ਤੁਹਾਡੇ ਉਤਪੰਨ ਹੁੰਦੇ ਨੇ, ਉਹ ਚੋਂ ਇੱਕ ਹਜ਼ਾਰ ਖਿਆਲ ਇੱਕ ਅੱਖ ਦੇ ਪਲਕ ਵਿੱਚ ਨਿਕਲਦਾ। ਇਹ ਕੁਦਰਤ ਹੈ। ਉਹਦੇ ਚੋਂ ਖਾਹਿਸ਼ਾਂ ਪੈਦਾ ਹੁੰਦੀਆਂ ਨੇ, ਉਹਦੇ ਚੋਂ ਕਾਮਨਾਵਾਂ ਪੈਦਾ ਹੁੰਦੀਆਂ ਨੇ, ਉਹਦੇ ਚੋਂ ਕਈ ਜੀਵਨ ਦੀਆਂ ਹੋਰ ਚੀਜ਼ਾਂ ਪੈਦਾ ਹੁੰਦੀਆਂ ਨੇ। ਲੇਕਿਨ ਜਿਸ ਵੇਲੇ ਤੁਸੀਂ ਕਿਰਪਾ ਕਰਦਾ ਅਕਾਲ ਪੁਰਖ ਤੁਹਾਡੇ ਤੇ, ਤਾਂ ਉਹਦੇ ਵਿੱਚੋਂ ਤੁਸੀਂ ਸਾਰਾ ਕੁਝ ਗੁਰੂ ਦੇ ਨਿਮਿਤ ਹੋ ਜਾਏ ਤਾਂ ਜੀਵਨ ਰਾਸ ਆ ਜਾਂਦਾ। ਹੁਣ ਤੁਸੀਂ ਸਵੇਰੇ ਆਏ ਹੋ, ਤੁਹਾਨੂੰ ਕੋਈ ਪੰਜ ਚਾਰ ਵਾਰੀ ਕਿਹਾ ਵੀ ਤੁਸੀਂ ਇਸ ਸ਼ਬਦ ਦੇ ਨਾਲ ਸ਼ਬਦ ਪੜ੍ਹੋ, ਇਹ ਵੀ ਤਾਂ ਸਿਮਰਨ ਹੈ, ਬਾਣੀ ਗੁਰੂ ਹੈ। ਤਾਂ ਜਦ ਕੋਈ ਬਾਣੀ ਪੜ੍ਹੇ, ਉਹਦੇ ਨਾਲ ਬਾਣੀ ਪੜ੍ਹਨ ਨਾਲ ਗੁਰੂ ਅੰਦਰ ਵਸ ਜਾਂਦਾ। ਦੇਖੋ ਫਰਕ ਕੀ ਹੈ ਕਿ ਗੁਰੂ ਨਾਨਕ ਨੇ ਕਿਹਾ ਇੱਕ ਓੰਕਾਰ, ਤੁਸਾਂ ਕਿਹਾ ਇੱਕ ਓੰਕਾਰ, ਤੁਹਾਡੇ ਤੇ ਗੁਰੂ ਨਾਨਕ 'ਚ ਫਰਕ ਮਿਟ ਗਿਆ ਉਸ ਲਈ। ਜੋ ਮੇਰੇ ਸਾਹਿਬ ਨੇ ਕਿਹਾ ਉਹ ਤੁਸਾਂ ਕਿਹਾ, ਇੱਕ ਮਿੱਕ ਹੋ ਗਿਆ। ਗੁਰੂ ਚੇਲਾ, ਚੇਲਾ ਗੁਰੂ ਹੋ ਗਿਆ। ਗੁਰਬਾਣੀ ਦੇ ਪੜ੍ਹਨ ਦਾ ਕਿਸੇ ਨੂੰ ਇਹ ਪਤਾ ਹੀ ਨਹੀਂ ਕਿ ਗੁਰਬਾਣੀ ਦੀ ਬਾਤ ਕੀ ਹੈ। ਗੁਰਬਾਣੀ ਉਹਨਾਂ ਬੰਦਿਆਂ ਦੀ ਕਹੀ ਹੋਈ ਹੈ ਜਿਹੜੇ ਰੱਬ ਨਾਲ ਇੱਕ ਸਨ।
ਬਾਣੀ ਤਾਂ ਉਸ ਵੇਲੇ ਬੜੀ ਸੀ, ਨਿਰੀ ਇਹ ਬਾਣੀ ਨਹੀਂ ਸੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਭੁਲੇਖਾ ਨਾ ਲਵੇ ਤੁਹਾਨੂੰ, ਬਾਣੀ ਬੜੀ ਹੈ। ਆ ਮੈਂ ਹੁਣ ਵੀ ਵੇਖਿਆ ਕਈ ਬੰਦੇ ਨਸੀਹਤਨਾਮਾ ਪੜ੍ਹਦੇ ਨੇ, ਗੁਰੂ ਨਾਨਕ ਸਾਹਿਬ ਦਾ ਹੈ, ਲੇਕਿਨ ਸਾਹਿਬ ਨੇ ਉਹਦੇ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਚੜਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਤਾਂ ਸਿਰਫ ਉਹ ਬਾਣੀ ਹੈ ਜਿਹੜੀ ਨਾਦ ਦੇ ਤੁਲ ਪੂਰੀ ਆਉਂਦੀ ਹੈ, ਜਿਹਦੇ ਪੜ੍ਹਨ ਕਰਕੇ ਤੁਹਾਡੀ ਮਿਥਨਾ ਹੋ ਜਾਏ, ਮਿਥਨਾ ਕਰਕੇ ਤੁਹਾਨੂੰ ਸੋਮ ਰਸ ਜਿਹੜਾ ਉਹ ਅੰਮ੍ਰਿਤ ਰਸ ਹੈ ਉਹ ਹਰ ਮਨੁੱਖ ਨੂੰ ਮਿਲ ਜਾਏ। ਗੁਰੂ ਤੇ ਬੰਦੇ ਦੇ ਵਿੱਚ ਕੋਈ ਵਿਚਕਾਰ ਬੰਦਾ ਨਹੀਂ। ਆ ਜਿਹੜੇ ਤੁਸੀਂ ਦੇਹਧਾਰੀ ਗੁਰੂ ਧਾਰ ਲੈਂਦੇ ਹੋ, ਪੁੱਛੋ ਤੇ ਦੇਹਧਾਰੀ ਗੁਰੂ ਦਸ ਗੁਰੂਆਂ ਨੇ ਦੇਹਧਾਰੀ ਤਾਂ ਸੰਪੂਰਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤਾ। ਇੱਕ ਜੋਤ ਨੇ ਦਸ ਵਾਰੀ ਦੇਹ ਧਾਰੀ, ਫਿਰ ਦੇਹਧਾਰੀ ਗੁਰੂ ਕੋਈ ਤੱਤੀ ਤਵੀ ਤੇ ਬਹਿ ਕੇ ਵਿਖਾਏ, ਕਿਸੇ ਦਾ ਸੱਤਾਂ ਸਾਲਾਂ ਤੇ ਨਵਾਂ ਸਾਲਾਂ ਦਾ ਕੰਧ 'ਚ ਚਿਣਿਆ ਜਾਏ ਤੇ ਉਹ ਆਖੇ ਇਹਨਾਂ ਤੋਂ ਵਾਰ ਦਿੱਤੇ ਮੈਂ। ਕਿਸੇ ਦਾ ਗੜ੍ਹੀ 'ਚ ਜਾ ਕੇ ਮਰੇ ਤੇ ਵਾਪਸ ਨਾ ਪਰਤੇ। ਮੈਂ ਤਾਂ ਇਹ ਜਿਹੜੇ ਗੁਰੂ ਬਣਦੇ ਨੇ, ਮੈਂ ਇਹਨਾਂ ਨੂੰ ਤੇ ਇੰਨਾ ਨਹੀਂ ਪਤਾ ਵੀ ਵੱਡੇ ਵੇਲੇ ਸਵੇਰੇ ਉੱਠ ਕੇ ਅੱਖਾਂ ਕਿਵੇਂ ਖੋਲ੍ਹਣੀਆਂ ਨੇ, ਕੋਈ ਆ ਕੇ ਪਾਣੀ ਦਾ ਛੱਟਾ ਮਾਰਦਾ। ਗੁਰੂ ਕੁਹਾ ਲੈਣਾ ਤੇ ਬੜਾ ਸੌਖਾ ਹੈ, ਚਾਰ ਬੰਦੇ ਮਗਰ ਲਾ ਲੈ ਤੇ ਕਿਹਾ ਮੈਂ ਗੁਰੂ ਹਾਂ। ਉਹ ਮੂਰਖ ਅੰਨੇ ਹੁੰਦੇ ਨੇ, ਉਹ ਨਾਲ ਚੇਲਾ ਵੀ ਡੁੱਬ ਮਰਿਆ, ਨਾਲ ਗੁਰੂ ਵੀ ਲੈ ਬੈਠਾ ਉਹਨਾਂ ਨੂੰ। ਇਹ ਪੈਸਿਆਂ ਦੀਆਂ ਦੁਕਾਨਦਾਰੀਆਂ ਦਾ ਗੁਰੂ ਨਹੀਂ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਨੂੰ ਮੰਨਣ ਵਾਲੇ ਹੋ, ਪਹਿਲਾਂ ਇਹਦੀ ਉਪਮਾ ਤਾਂ ਸਮਝ ਲਓ। ਜਿਸਲੇ ਤੁਸੀਂ ਸ੍ਰੀ ਗੁਰੂ ਗ੍ਰੰਥ ਨੂੰ ਪੜ੍ਹਦੇ ਹੋ, ਤੁਹਾਡੇ ਵਿੱਚ ਤੇ ਗੁਰੂ ਦੇ ਵਿੱਚ ਕੁਝ ਨਹੀਂ ਹੁੰਦਾ। ਤੁਸੀਂ ਫਿਰ ਗੁਰੂ ਰੂਪ ਹੋ ਜਾਂਦੇ ਹੋ, ਕਿਉਂਕਿ ਤੁਹਾਡੀ ਤੋਤਲੀ ਉਸ ਤਰ੍ਹਾਂ ਹੀ ਭੌਂਦੀ ਹੈ ਜਿਸ ਤਰ੍ਹਾਂ ਗੁਰੂ ਨਾਨਕ ਨੇ ਉਚਾਰਨ ਵੇਲੇ ਉਹਦੀ ਤੋਤਲੀ ਭਵੀ। ਇਹਨੂੰ ਮਿਥਨਾ ਕਹਿੰਦੇ ਨੇ, ਜਿਹਦੇ ਪਿੱਛੇ ਤੁਸੀਂ ਥਾਂ ਥਾਂ ਤੇ ਜਾ ਕੇ ਟੱਕਰਾਂ ਮਾਰਦੇ ਫਿਰਦੇ ਹੋ ਜੀ, ਸਾਨੂੰ ਚਰਨੀ ਲਾ ਲਓ ਜੀ, ਸਾਨੂੰ ਗੁਰੂ ਬਣਾ ਬਣ ਜਾਓ ਜੀ ਸਾਡੇ, ਹੁਣ ਨਾਲੇ ਪੈਸੇ ਦਿੰਦੇ ਹੋ ਨਾਲੇ ਠੱਗੇ ਜਾਂਦੇ ਹੋ। ਗੱਲ ਤਾਂ ਸਿੱਧੀ, ਜਿਵੇਂ ਗੁਰੂ ਨਾਨਕ ਨੇ ਕਿਹਾ ਇਵੇਂ ਤੁਸੀਂ ਕਹੋ। ਉਹਨਾਂ ਕਿਵੇਂ ਕਿਹਾ? ਇੱਕ ਓੰਕਾਰ, ਤੁਸੀਂ ਵੀ ਕਹੋ ਜੀ। ਸਤਨਾਮ। ਬਾਬਾ ਇੰਝ ਹੀ ਬੋਲਿਆ ਹੋਣਾ ਨਾ ਕਿ ਬਾਬਾ ਕੋਈ ਹੋਰ ਬੋਲੀ, ਬਾਬਾ ਕਿਸੇ ਹੋਰ ਤਰ੍ਹਾਂ ਬੋਲਿਆ ਸੀ। ਬਾਬਾ ਬੋਲਿਆ ਓ, ਤੇ ਤੁਸੀਂ ਹੁਣ ਦੂਸਰਾ ਬੋਲਦੇ ਹੋ ਪਏ। ਇਸ ਗੱਲ ਨੂੰ ਅਰਥ ਰੂਪ ਵੀ ਸਮਝੋ ਸਹੀ, ਪ੍ਰਤੱਖ ਗੁਰੂ ਮੰਨੋ। ਜੇ ਗੁਰੂ ਪ੍ਰਤੱਖ ਮੰਨਦੇ ਹੋ ਤਾਂ ਬਾਬੇ ਕਿਹਾ ਇੱਕ ਓੰਕਾਰ, ਤੁਸੀਂ ਕਿਹਾ ਇੱਕ ਓੰਕਾਰ, ਬਾਬਾ ਤੁਸੀਂ ਹੋ ਗਏ, ਤੁਸੀਂ ਬਾਬੇ ਹੋ ਗਏ, ਰਲ ਗਈ ਨਾ ਗੱਲ। ਗੱਲ ਤਾਂ ਇਹ ਹੈ, ਸ੍ਰੀ ਗੁਰੂ ਗ੍ਰੰਥ ਦੀ ਮਹਿਮਾ ਇਹ ਹੈ ਕਿ ਜਿਸ ਨੇ ਸ੍ਰੀ ਗੁਰੂ ਗ੍ਰੰਥ ਨੂੰ ਬੋਲਿਆ, ਉਚਾਰਿਆ, ਪੜ੍ਹਿਆ, ਉਹ ਸ੍ਰੀ ਗੁਰੂ ਗ੍ਰੰਥ ਹੋ ਗਿਆ, ਅੰਦਰ ਵਸ ਗਿਆ ਨਾ। ਅੰਤਰ ਗੁਰੂ ਆਰਾਧਨਾ ਕੀ ਹੈ? ਤੁਹਾਨੂੰ ਤਾਂ ਫਿਰ ਸਾਰੀ ਉਮਰ ਨਾ ਤਾਂ ਫਿਰ ਮੇਰੇ ਵਾਂਗੂ ਪੰਜੀ ਪੰਜਾਹ ਸਾਲ ਦੀ ਉਮਰ ਹੈ, ਪੰਜੀ ਵਰੇ ਯੋਗਾ ਕਰੋ ਤਾਂ ਬਾਅਦ ਚ ਇੰਨੀ ਸਮਝ ਲੱਗੀ। ਪੜ੍ਹਨਾ ਗੁਰੂ ਗ੍ਰੰਥ ਨੂੰ ਅੰਤਰ ਹੋ ਕੇ ਅੰਤਰ ਹੈ। ਲੈ ਪੰਜੀਆਂ ਵਰਿਆਂ ਬਾਅਦ ਜੇ ਸਮਝ ਇੱਕ ਮਿੰਟ 'ਚ ਨਹੀਂ ਸਮਝ ਆ ਸਕਦੀ।
ਤੇ ਜਿਹੜੀ ਸ਼ਬਦ, ਜਿਹੜਾ ਨਾਦ, ਜਿਹੜਾ ਸ਼ਬਦ ਸ੍ਰੀ ਗੁਰੂ ਗ੍ਰੰਥ ਦਾ ਹੈ, ਜਿਸ ਲਈ ਸਿੱਖ ਉਹਨੂੰ ਪੜ੍ਹਦਾ ਹੈ, ਉਹਦੇ ਅੰਦਰ ਗੁਰਬਾਣੀ ਵਸ ਜਾਂਦੀ ਹੈ। ਹੁਣ ਆਪਣੇ ਜਿੰਨਾ ਸੰਤ ਹਜ਼ਾਰਾ ਸਿੰਘ ਹੋਰਾਂ ਕੋਲ ਆਪਾਂ ਪੜ੍ਹਦੇ ਹੁੰਦੇ ਸਾਂ, ਉਹ ਕਹਿੰਦੇ ਸਨ ਜੀ ਆਓ ਅਖੰਡ ਪਾਠ ਕਰਨੀ ਹੈ। ਜਿਸਮ ਸਵਾਰ ਲੈਣਾ, ਚੌਂਕੜਾ ਮਾਰ ਕੇ ਬਹਿ ਜਾਣਾ, ਇੱਕ ਓੰਕਾਰ ਤੋਂ ਸ਼ੁਰੂ ਕਰਨਾ, ਆਪਣਾ ਪੂਰੇ ਵਕਤ ਸਿਰ ਆਪਣਾ ਜਾ ਕੇ ਰਾਗਮਾਲਾ ਤੇ ਫਤਿਹ ਕਰਨਾ। ਮਹਾਰਾਜ ਦੀ ਬੀੜ ਨਹੀਂ ਸੀ ਸਾਹਮਣੇ ਹੁੰਦੀ, ਉਹਦੇ ਅੰਦਰ ਵਸੀ ਹੈ, ਪੜ੍ਹੀ ਜਾਂਦੇ ਹਾਂ, ਤੁਸੀਂ ਸੁਣੀ ਜਾਓ, ਸਾਧ ਸੰਗਤ ਸੁਣੀ ਜਾਂਦੀ ਸੀ। ਗੁਰੂ ਦੀ ਤਾਂ ਇਹ ਬਾਤ ਹੈ, ਜਿਸ ਲਈ ਤੁਸੀਂ ਗੁਰੂ ਦਾ ਸ਼ਬਦ ਪੜ੍ਹਦੇ ਹੋ, ਗੁਰੂ ਦੀ ਬਾਣੀ ਉਚਾਰਦੇ ਹੋ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਉਹ ਤੁਹਾਡੇ ਅੱਗੇ ਅੰਮ੍ਰਿਤ ਸਮਾ ਜਾਂਦਾ। ਜੇ ਤੁਸੀਂ ਔਖਾ ਬੋਲਦੇ ਹੋ ਤਾਂ ਵੀ ਤਾਂ ਤੁਸੀਂ ਹੀ ਬੋਲਦੇ ਹੋ, ਜੇ ਤੁਸੀਂ ਸੌਖਾ ਬੋਲਦੇ ਹੋ ਤਾਂ ਵੀ ਤੁਸੀਂ ਬੋਲਦੇ ਹੋ। ਜਿਸ ਲਈ ਗੁਰੂ ਦੀ ਬਾਤ ਬੋਲਦੇ ਹੋ ਉਹ ਸਿਮਰਨ ਹੈ। ਸਿਮਰਨ ਨਾਲ ਲੰਮੀਆਂ ਲੰਮੀਆਂ ਮਾਲਾ ਲੈ ਕੇ ਤੇ ਇਹਦਾ ਨਾਂ ਤੇ ਸਿਮਰਨ ਨਹੀਂ। ਮੇਰੇ ਕੋਲ ਤੇ ਮਾਲਾ ਬਹੁਤ ਸਾਰੀ ਕੀਮਤੀ ਹੈ ਤੇ ਬਹੁਤ ਸਾਰੀ ਲੰਮੀ ਹੈ, ਉਹ ਪੰਜ ਸੌ ਕਿੰਨੇ ਮਣਕੇ ਕਿਸੇ ਨੇ ਦਿੱਤੀ। ਲਓ ਉਹਦੇ ਨਾਲ ਹੁਣ ਕੋਈ ਸਿਮਰਨ ਥੋੜ੍ਹਾ ਹੋ ਜਾਂਦਾ, ਉਹ ਤਾਂ ਦੋ ਭਾ ਦੋ ਸਿਰ ਪੱਕਾ ਭਾਰ ਹੈ, ਜਿੱਥੇ ਮਰਜ਼ੀ ਚੁੱਕੀ ਫਿਰੋ। ਕੀਮਤੀ ਇੰਨੀ ਹੈ ਕਿ ਨਾਲ ਪੁਲਿਸ ਦੀ ਗਾਰਡ ਲੈਣੀ ਪੈਂਦੀ ਹੈ ਤਾਂ ਉਹਨੂੰ ਕਿਤੇ ਲਿਜਾਓ। ਉਹ ਗੱਲ ਕੋਈ ਨਾ ਹੋਈ, ਤਾਂ ਗਲ ਸੱਪ ਪੈ ਗਿਆ, ਉਹ ਤਾਂ ਕੋਈ ਸਿਮਰਨ ਨਾ ਨਾ ਹੋਇਆ। ਕਈ ਕਲਗੀਆਂ ਲਾਈ ਫਿਰਦੇ ਨੇ, ਕਈ ਉੱਤੇ ਉਹ ਆਪਣੇ ਕੋਈ ਹੋਰ ਹਿਸਾਬ ਕਿਤਾਬ ਬਣਾਈ ਫਿਰਦੇ ਨੇ ਤਾਂ ਕਿ ਲੋਕਾਂ ਨਾਲ ਵੱਖਰੇ ਲੱਗੀਏ। ਨਾਮ ਜਪਣ ਵਾਲਾ ਤਾਂ ਕਿਸੇ ਤੋਂ ਵੱਖਰਾ ਨਹੀਂ ਹੁੰਦਾ। ਨਾਮ ਜਪਣ ਵਾਲਾ ਤਾਂ ਇਸ ਤਰ੍ਹਾਂ ਮੇਰੇ ਤੁਹਾਡੇ ਵਰਗੇ ਸਾਰੇ ਬਹਿ ਗਏ, ਗੁਰੂ ਦੀ ਟੇਕ ਲੈ ਲਈ, ਗੁਰੂ ਦੀ ਬਾਣੀ ਨੂੰ ਬੋਲਣਾ ਸ਼ੁਰੂ ਕਰਤਾ, ਗੁਰੂ ਅੰਦਰ ਵਸ ਗਿਆ, ਆਪ ਬਾਹਰ ਨਿਕਲ ਗਏ। ਜਦੋਂ ਤੁਸੀਂ ਵਾਹਿਗੁਰੂ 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 ਮੰਤਰ ਬੋਲਦੇ ਹੋ, ਗੁਰੂ ਅੰਦਰ ਵਸ ਗਿਆ, ਤੁਹਾਡੀ ਹਉਮੈ ਬਾਹਰ ਨਿਕਲ ਗਈ, ਇਹਦਾ ਮਤਲਬ ਤੁਸੀਂ ਬਾਹਰ ਟੁਰ ਗਏ, ਗੁਰੂ ਅੰਦਰ ਆ ਗਿਆ, ਤੁਹਾਡੇ ਸਾਰੇ ਸੰਕਲਪ ਸੰਕਲਪ ਮਿਟ ਗਏ। ਸਿਮਰਨ ਦੀ ਇਹ ਸ਼ਕਤੀ ਹੈ। ਇਹ ਜਿਹੜਾ ਭੁਲੇਖਾ ਪੈ ਗਿਆ ਵੀ ਮੈਂ ਕਿਸੇ ਮਹਾਂਪੁਰਸ਼ ਦੇ ਜਾ ਕੇ ਚਰਨ ਪਰਸਾਂ, ਉਹ ਤਾਂ ਅਸੀਸ ਦੀ ਬਾਤ ਹੈ। ਮਹਾਂਪੁਰਸ਼ ਤੁਹਾਨੂੰ ਅਸੀਸ ਦੇਵੇਗਾ ਤੇ ਗੁਰੂ ਵਾਲੇ ਬਣੋ। ਹੁਣ ਬਾਬਾ ਜੀ ਨੇ ਤੁਹਾਨੂੰ ਕਿਹਾ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਹੁਣ ਤੁਸੀਂ ਲਿਆ, ਤੁਹਾਨੂੰ ਅਸਰ ਨਹੀਂ ਹੋਇਆ। ਅਸਰ ਹੁੰਦਾ ਪੰਜ ਸੱਤ ਸਿੱਖ ਉੱਠ ਕੇ ਕਹਿੰਦੇ ਲਓ ਜੀ ਅਸੀਂ ਤਿਆਰ ਹਾਂ, ਇੱਕ ਨਹੀਂ ਤੁਹਾਡੇ ਚ ਉੱਠਿਆ। ਬਾਬਿਆਂ ਕਿਹਾ, ਦੇਖੋ ਨਾ ਹੁਣ ਗੁਰੂ ਦੀ ਹਾਜ਼ਰੀ 'ਚ ਬੈਠੇ ਹੋ, ਤੁਹਾਨੂੰ ਮੇਰੀਆਂ ਗੱਲਾਂ ਸੁਣਨ ਦੀ ਤੇ ਆਦਤ ਹੈ ਨਹੀਂ। ਉਸ ਮੁਲਕ ਵਿੱਚ ਇਸ, ਇਸ ਤਰ੍ਹਾਂ ਹੀ ਗੱਲਾਂ ਕਰਨੇ ਆ। ਉੱਥੇ ਕਿਸੇ ਨੂੰ ਕਹੀਏ ਨਾ ਆਹ ਕਰੋ, ਉਹ ਨਹੀਂ ਕਰਦੇ। ਉਸ ਤੋਂ ਬਾਅਦ ਇਹਨੂੰ ਜਾਓ ਬਾਹਰ ਨਿਕਲ ਜਾਓ, ਦੌੜ ਜਾਓ ਇੱਥੋਂ। ਕੱਲ੍ਹ ਹੀ ਬੈਠੇ ਉੱਥੇ ਬਖਾੜਾ ਗਏ, ਇੱਥੇ ਕੀ ਕਰਨ ਆਏ ਹੋ ਸਵੇਰੇ? ਕੋਈ ਸਿਨੇਮਾ ਥੋੜ੍ਹਾ ਵੀ ਤੁਸੀਂ ਪੈਸੇ ਦੇ ਕੇ ਟਿਕਟ ਖਰਚੀ ਹੈ ਤੇ ਅੰਦਰ ਆ ਕੇ ਬੈਠੇ ਤੇ ਬਾਈਸਕੋਪ ਵੇਖਣੀ ਹੈ। ਸ੍ਰੀ ਗੁਰੂ ਗ੍ਰੰਥ ਦੀ ਹਜ਼ੂਰੀ ਚ ਆਏ ਹੋ, ਇੱਕ ਗੁਰੂ ਦੇ ਸਿੱਖ ਨੇ ਤੁਹਾਨੂੰ ਕਿਹਾ ਵੀ ਖੰਡੇ ਬਾਟੇ ਦਾ ਕੀ ਆਖਿਆ ਜੀ? ਤੁਹਾਡੇ ਕੰਨਾਂ 'ਚ ਕੋਈ ਮੈਲ ਫਸੀ ਸੀ? ਸੁਣਿਆ ਨਹੀਂ ਗਿਆ ਤੁਹਾਡੇ ਕੋਲ?
ਉਹ ਮੂਰਖੋ, ਤੁਹਾਨੂੰ ਹਾਲੇ ਤੱਕ ਇਹ ਪਤਾ ਨਹੀਂ ਲੱਗਾ ਕਿ ਉਹ ਕੀ ਕਿਹਾ ਸਿੱਖ ਨੇ। ਇਹ ਕੱਦੂ ਰੱਖਿਆ ਸਿਰ ਤੁਹਾਡਾ, ਢਾਹ ਦੀ ਮਾਰ ਖਾਈ ਜਾਂਦੇ ਹੋ, ਢਾਹ ਦੀ ਮਾਰ ਖਾਈ ਜਾਂਦੇ ਹੋ, ਬੇੜਾ ਗਰਕ ਪਿਆ ਹੁੰਦਾ, ਮੌਤ ਸਾਹਮਣੇ ਆ ਖਲੋਣੇਗੀ, ਉਸ ਵੇਲੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਣਾ। ਲਓ ਕਰ ਲਓ ਗੱਲ, ਤੁਹਾਡਾ ਕਿੱਥੇ ਕਲਿਆਣ ਹੋਵੇਗਾ? ਤੁਹਾਨੂੰ ਤਾਂ ਕਿਸੇ ਖੋਤੇ ਦੀ ਜੂਨ ਨਹੀਂ ਦੇਣੀ, ਭਾਰ ਚੁੱਕ ਲਏਗੀ ਜਿਹੜੀ, ਭਾਰ ਨਹੀਂ ਚੁੱਕ ਸਕੇ ਤੁਸੀਂ। ਉਹਨਾਂ ਕਿਹਾ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਛਕ ਲਿਆ ਤੁਸੀਂ? ਕੋ ਪੰਜ ਖਲੋਤੇ ਉੱਠ ਕੇ। ਤੇ ਗੁਰੂ ਦਾ ਦਰਬਾਰ ਨਹੀਂ, ਇੱਥੇ ਕੀ ਕਰਨ ਆਇਆ ਸਵੇਰੇ? ਉਹਨਾਂ ਕਿਹਾ ਜਿਹੜੇ ਤਿਆਰ ਬਰ ਤਿਆਰ ਨਹੀਂ, ਇਹ ਗੱਲ ਸੁਣੀ, ਮੈਂ ਵੀ ਸੁਣੀ ਸੀ, ਇਹ ਤੁਸੀਂ ਵੀ ਸੁਣੀ, ਇਹ ਨਹੀਂ ਸੁਣੀ? ਤੋ ਸਾਰੇ ਇਹ ਬੋਲੇ ਥੋੜੇ ਬੈਠੇ ਆ, ਜੇ ਬੋਲ ਨਹੀਂ ਸਕਦੇ ਬਾਈ, ਇਹ ਕਹਿ ਨਹੀਂ ਸਕਦੇ ਕੁਝ। ਉਹਨਾਂ ਕਿਹਾ ਉੱਠ ਕੇ ਭਈ ਦੇਖੋ ਜਿਹੜੇ ਤਿਆਰ ਬਰ ਤਿਆਰ ਨਹੀਂ, ਵੇਲੇ ਦਾ ਕੀ ਪਤਾ ਕੱਲ ਸਵੇਰੇ ਆਉਣਾ ਕਿ ਨਹੀਂ ਆਉਣਾ, ਇਹਨਾਂ ਸਵਾਸਾਂ ਦਾ ਕੀ ਇਤਬਾਰ ਹੈ। ਉਹਨਾਂ ਕਿਹਾ ਭਾਈ ਜਿਹੜੇ ਤਿਆਰ ਬਰ ਤਿਆਰ ਨਹੀਂ ਉਹ ਗੁਰੂ ਵਾਲੇ ਬਣੋ। ਇਹ ਕਹੀ ਨਾ ਗੱਲ ਕਹੀ ਹੈਂ, ਇਹ ਸਾਧ ਸੰਗਤ ਦੀ ਬਾਤ ਹੈ, ਕਹੀ ਕਿ ਨਹੀਂ ਕਹੀ? ਫਿਰ ਤੁਹਾਨੂੰ ਅਸਰ ਹੋਇਆ? ਕਿਸੇ ਨੇ ਕੰਬਲ ਢਿੱਲਾ ਕੀਤਾ? ਮੈਂ ਕਹਿੰਦਾ ਸਾਂ ਬਹਿ ਕੇ ਉੱਥੇ ਵੀ ਸੱਚੇ ਪਾਤਸ਼ਾਹ ਕੋਈ ਸ਼ਾਇਦ ਕੋਈ ਗੁਰੂ ਕਾ ਸਿੱਖ ਉੱਠ ਪਏ, ਅੱਛਾ ਜੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਚਲੋ ਮੈਂ ਅਗਲੀ ਵਾਰ ਜਦੋਂ ਤੁਸੀਂ ਅੰਮ੍ਰਿਤ ਛਕਾਓਗੇ ਕੋਈ ਬੀਬੀ ਉੱਠ ਪਈ, ਕੋਈ ਭਾਗੋ ਤੁਹਾਡੇ 'ਚ ਰਹੀ ਨਹੀਂ। ਇਹ ਬਣੇਗਾ ਕੀ? ਤਰਨਾ ਦਲ ਦਾ ਜਥੇਦਾਰ ਹੈ ਬਾਬਾ ਨਿਹਾਲ ਸਿੰਘ ਹੈ, ਨਾਮ ਜਪਣ ਵਾਲਾ ਹੈ, ਗੁਰੂ ਦਾ ਸਿੱਖ ਹੈ, ਦਸਵੇਂ ਪਾਤਸ਼ਾਹ ਦਾ ਰਹਿਤੀਆ ਹੈ, ਆ ਕੇ ਤੁਹਾਨੂੰ ਖਲੋ ਕੇ ਕਹਿੰਦਾ ਬਾਈ ਜਿਹੜੇ ਗੁਰੂ ਵਾਲੇ ਨਹੀਂ ਗੁਰੂ ਵਾਲੇ ਬਣੋ। ਜਾਂ ਸਾਰੀ ਸੰਗਤ ਤੇ ਕਮਰਾ ਗਦਗਦ ਭਰਿਆ ਜੋ ਇੱਕ ਨਹੀਂ ਉੱਠਿਆ। ਦੱਸਿਆ ਕਿਉਂ ਨਹੀਂ ਉੱਠੇ ਤੁਸੀਂ? ਤੁਹਾਡੇ ਅੰਦਰ ਹਾਲੀ ਸਿਮਰਨ ਦੀ ਇੰਨੀ ਤਾਕਤ ਨਹੀਂ ਹੋਈ ਕਿ ਤੁਸੀਂ ਗੁਰੂ ਵਾਲੇ ਬਣ ਸਕੋ। ਉਹਨਾਂ ਤੇ ਆਵਾਜ਼ ਮਾਰੀ, ਉਹਨਾਂ ਤੇ ਆਖਿਆ ਆ ਤੈਨੂੰ ਇੱਥੇ ਵੀ ਸਵਰਗ ਤੇ ਅੱਗੇ ਵੀ ਸਵਰਗ ਦੇ ਦਿਆਂ। ਉਹਨਾਂ ਦੇ ਗੁਰੂ ਦੇ ਨਾਂ ਤੇ ਆਵਾਜ਼ ਮਾਰੀ, ਤੁਸੀਂ ਗੁਰੂ ਦੇ ਨਾਂ ਤੇ ਜਵਾਬ ਨਹੀਂ ਦਿੱਤਾ, ਤੁਹਾਨੂੰ ਗੁਰੂ ਤੇ ਵਿਸ਼ਵਾਸ ਨਹੀਂ, ਤੁਸੀਂ ਅੰਮ੍ਰਿਤ ਨੂੰ ਬੰਦਿਸ਼ ਸਮਝਦੇ ਹੋ। ਤੇ ਬਗੈਰ ਅੰਮ੍ਰਿਤ ਦੇ ਉੱਥੇ ਕੋਈ ਢੋਈ ਨਹੀਂ ਹੋਣੀ ਪਿਆਰਿਆ, ਉੱਥੇ ਕਿਸੇ ਬਾਂਹ ਨਹੀਂ ਫੜਨੀ ਤੁਹਾਡੀ, ਇੱਥੇ ਨਹੀਂ ਕਿਸੇ ਫੜਨੀ ਓਏ, ਇੱਥੇ ਵੀ ਤੁਸੀਂ ਬੜੇ ਦੁਖੀ ਹੋ। ਨਾਮ ਆਧਾਰ ਨਹੀਂ ਹੋ ਸਕਣ ਲੱਗਾ। ਸੋ ਸੁਖੀਆ ਜਿਸ ਨਾਮ ਆਧਾਰ, ਨਾਮ ਕਾਹਦੇ ਨਾਲ ਆਧਾਰ ਤੁਹਾਨੂੰ ਦੇਗਾ? ਤੇ ਕੋਈ ਬੰਦਾ ਸੀ ਉਹ ਕਹੇ ਜੀ ਮੈਂ ਰੋਟੀ ਖਾਣਾ, ਮੈਂ ਸਾਰੀਆਂ ਚੀਜ਼ਾਂ ਖਾਣਾ, ਮੈਂ ਬੜੇ ਵਿਟਾਮਿਨ ਖਾਣਾ, ਮੇਰਾ ਵਜ਼ਨ ਘਟਦਾ ਜਾਂਦਾ। ਪਰ ਅੰਦਰ ਹਜਮ ਕੋਈ ਨਾ ਕਰੇ ਤੇ ਘਟਣਾ ਤੇ ਹੋਇਆ ਭਾਈ। ਗੁਰਦੁਆਰੇ ਰੋਜ਼ ਆਵੋ, ਮੱਥੇ ਟੇਕੋ, ਮਾਇਆ ਚੜਾਓ, ਬਿਲਡਿੰਗਾਂ ਬਣਾ ਦਿਓ, ਕੁਰਸਾਂ ਦੇ ਉੱਤੇ ਸੋਨੇ ਲਾ ਦਿਓ, ਜੋ ਮਰਜ਼ੀ ਪਖੰਡ ਕਰ ਲਓ, ਜੇ ਅੰਦਰ ਸਾਫ਼ ਨਹੀਂ ਹੋਵੇਗਾ ਤੇ ਕੋਈ ਗੱਲ ਬਣਨੀ ਨਹੀਂ।
ਮੈਂ ਤੇ ਬੜਾ ਚੰਗਾ ਸਮਝਿਆ ਸੀ, ਬੜੇ ਭਾਗਾਂ ਵਾਲਾ ਦਿਨ ਹੈ ਕਿ ਬਾਬਾ ਜੀ ਨੇ ਆਪ ਆਖਿਆ ਵੀ ਆਓ ਬਈ ਅੰਮ੍ਰਿਤ ਖੰਡੇ ਬਾਟੇ ਦਾ। ਅੱਛਾ ਦੱਸੋ ਜੀ, ਕਿੰਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਨੂੰ ਤਿਆਰ ਹੋ? ਹੁਣ ਮੈਨੂੰ ਹੀ ਦੱਸ ਦਿਓ। ਉਹ ਕੋਈ ਵੀ ਹੈ ਨਹੀਂ, ਸਾਰੇ ਬਿਲਕੁਲ ਸੁੱਕਰੀ ਸੌ ਗਏ ਨੇ। ਕੋਈ ਖਲੋ, ਉੱਠ ਕੇ ਖਲੋ, ਉੱਠ ਕੇ, ਉੱਠ ਕੇ। ਨਹੀਂ ਤਿਆਰ ਤਿਆਰ ਨਹੀਂ, ਉੱਠ ਕੇ ਖਲੋ, ਇੱਕ ਖਲੋ, ਦੋ ਖਲੋ, ਪੰਜ ਖਲੋ, ਖਲੋ ਤੇ ਸਹੀ। ਲਓ ਚਲੋ ਬਹਿ ਜਾਓ, ਚਲੋ ਕੰਮ ਤਾਂ ਬਣਿਆ, ਕੁਛ ਤਾਂ ਗੱਲ ਬਣੀ। ਆਏ ਬਿਰਥੀ ਤੇ ਨਹੀਂ ਗੱਲ। ਇਹ ਬਾਤ ਹੈ ਗੁਰੂ ਅੰਗ ਸੰਗ ਮਾਤਾ। ਬਾਤ ਇਹ ਹੈ ਕਿ ਆਹ ਬਾਤ ਹੁੰਦੀ ਏ, ਤੁਹਾਨੂੰ ਆਹ ਦੱਸ ਦਿੱਤਾ, ਇਹਨੂੰ ਜੀਵਨ ਕਹਿੰਦੇ ਜੇ। ਲਓ ਇਹਦਾ ਨਾਂ ਸਵਰਗ ਜੇ, ਜੇ ਸਵਰਗ ਪੁੱਛਣਾ ਜੇ, ਇਹਦਾ ਨਾਂ ਕਰਾਮਾਤ ਜੇ, ਇਹਦਾ ਨਾਂ ਅਕਾਲ ਪੁਰਖ ਜੇ। ਤੇ ਜੇ ਕਿਸੇ ਸਿੱਖ ਨੇ ਆਵਾਜ਼ ਮਾਰੀ ਆਓ ਗੁਰੂ ਵਾਲੇ ਹੋ ਜਾਏ, ਤੇ ਸਾਰੇ ਹੀ ਖਲੋ ਗਏ, ਪਹਿਲਾਂ ਵੀ ਸਾਨੂੰ ਗੁਰੂ ਵਾਲਾ ਕਰ ਲੈ। ਤੇ ਜਦੋਂ ਗੁਰੂ ਵਾਲੇ ਹੋ ਗਏ ਫਿਰ ਹੋ ਹੀ ਗਏ। ਇਹ ਸਿਮਰਨ ਹੈ। ਕਈਆਂ ਦੇ ਹੁੰਦੇ ਫਿਰਦੇ ਹੋ, ਕੋਈ ਜਨਾਨੀ ਬੰਦੇ ਦੀ ਹੁੰਦੀ ਫਿਰਦੀ ਹੈ, ਕੋਈ ਬੰਦਾ ਅਫਸਰ ਦਾ ਹੁੰਦਾ ਫਿਰਦਾ, ਅਫਸਰ ਗੌਰਮੈਂਟ ਦੀ ਹੋਈ ਫਿਰਦੀ ਹੈ, ਗੌਰਮੈਂਟ ਵੋਟਾਂ ਦੀ ਹੋਈ ਫਿਰਦੀ ਹੈ, ਕਈ ਕੁਝ ਹੋਇਆ ਫਿਰਦਾ ਤੁਹਾਨੂੰ। ਹੁਣ ਤੋਂ ਤਾਂ ਕੋਈ ਟਲ ਨਹੀਂ ਗਈ ਗੱਲ। ਹੋਣੀ ਤਾਂ ਬਲਵਾਨ ਹੈ, ਹੋਣੀ ਤਾਂ ਵਰਤਦੀ ਰਹਿੰਦੀ ਹੈ, ਤੇ ਹੋਣੀ ਨੂੰ ਬੰਦ ਕਰਨ ਦਾ ਇੱਕੋ ਹੀ ਤਰੀਕਾ, ਗੁਰੂ ਦੇ ਹੋ ਜਾ, ਫਿਰ ਹੋਣੀ ਕੱਖ ਨਹੀਂ ਕਰ ਸਕਦੀ। ਜਿਹੜਾ ਗੁਰੂ ਦਾ ਫਿਰ ਉਹ ਗੁਰੂ ਨੂੰ ਕਰੇਗੀ, ਉਹਨੂੰ ਤਾਂ ਕੱਖ ਨਹੀਂ ਕਰ ਸਕਦੀ। ਗੱਲ ਸਮਝ ਆਈ? ਜੇ ਕਰਮ ਤੋਂ ਬਚਣਾ ਹੈ ਤੇ ਧਰਮ ਵਾਲੇ ਬਣੋ, ਜੇ ਧਰਮ ਵਾਲੇ ਬਣਨਾ ਹੈ ਤੇ ਗੁਰੂ ਵਾਲੇ ਬਣੋ। ਗੁਰੂ ਵਾਲੇ ਤਾਂ ਬਣੋਗੇ ਜੇ ਅੰਮ੍ਰਿਤ ਖੰਡੇ ਖੰਡੇ ਦਾ ਛਕੋਗੇ, ਤਾਂ ਹੀ ਗੁਰੂ ਜ਼ਾਮਨ ਹੋਵੇਗਾ ਨਾ। ਇਹ ਗੱਲ ਤਾਂ ਸਪਸ਼ਟ ਹੈ ਜੀ। ਬਾਕੀ ਤੇ ਜੀ ਦੁਸ਼ਾਲੇ ਲੈ ਲਓ, ਅੱਖਾਂ ਮੀਟ ਲਓ ਤੋਤਿਆਂ ਨੂੰ, ਕਹਾਣੀਆਂ ਪਾ ਲਓ, ਮੰਤਰ ਜਪ ਲਓ, ਜੋ ਮਰਜ਼ੀ ਹੇਰਾ ਫੇਰੀ ਤੁਸੀਂ ਕਰ ਲਓ, ਤੁਹਾਨੂੰ ਕਿਧਰੇ ਢੋਈ ਨਹੀਂ ਮਿਲਦੀ। ਤੁਸੀਂ ਆੜੇ ਕੀੜੇ ਪੈਰਾਂ ਥੱਲੇ ਆ ਕੇ ਮਰ ਜਾਂਦੇ ਨੇ, ਇਹਦੇ ਨਾਲ ਮਾੜੇ ਹੋ। ਨੁਗਰੇ ਜੋ ਹੈ, ਨੁਗਰੇ ਦੀ ਕੋਈ ਥਾਂ ਨਹੀਂ, ਨਾ ਇੱਥੇ ਨਾ ਗਾਂਹ। ਕਰਮ ਭੋਗਣੇ ਨੇ ਤਾਂ ਕਰਮ ਤੇ ਭਾਈ ਉਹਦਾ ਕੀੜਾ ਹੈ, ਡੰਗਰ ਹੈ, ਉਹ ਵੀ ਭੁਗਦਾ ਪਿਆ। ਉਹ ਕਬੀਰ ਲਗਾ ਗਿਆ ਸੀ, ਉਹ ਕਹਿਣ ਲੱਗਾ ਨਾਮ ਜਪਿਆ ਕਰ, ਉਹਨੇ ਉਹਨੂੰ ਪਿੰਡੋਂ ਕੱਢ ਦਿੱਤਾ। ਮਗਰੋਂ ਮਰ ਗਿਆ, ਉਹ ਕਬੀਰ ਗਿਆ, ਉਹ ਕਹਿੰਦਾ ਇਹ ਕੋਹਲੂ ਰੋਕ ਦੇ ਭਾਈ। ਉਹ ਫਿਰ ਮਹਾਰਾਜ ਜੀ ਸ਼ਬਦ ਕਿਹਾ ਉਸਨੇ, ਉਹਨੇ ਕਿਹਾ ਹੁਣ ਤੇਰੇ ਸਿੰਗ ਨੇ, ਹੁਣ ਤੇਰਾ ਮੁਖ ਗੁੰਗ ਹੈ, ਹੁਣ ਤੂੰ ਕਿਉਂ ਰਾਮ ਨਹੀਂ ਜਪਦਾ ਪਿਆਰਿਆ? ਉਦੋਂ ਤੈਨੂੰ ਕਿਹਾ ਸੀ ਇੱਕ ਵਾਰੀ ਜਪ ਲੈਂਦਾ ਕੰਮ ਬਣ ਜਾਣਾ ਸੀ। ਸੋ ਬਾਬਿਆਂ ਤੁਹਾਨੂੰ ਆਵਾਜ਼ ਮਾਰੀ ਤੇ ਕਿਹਾ ਉਹ ਗੁਰੂ ਵਾਲੇ ਬਣ ਜਾਓ, ਤੇ ਬੜੇ ਭਾਗਾਂ ਵਾਲੇ ਹੋ ਜਿਨ੍ਹਾਂ ਆਪਣੇ ਮਨ 'ਚ ਕਹਿਤਾ ਵੀ ਚਲੋ ਹੁਣ ਜਿੰਨੀ ਦੇਖੋ ਜੀ, ਜਿੰਨੀ ਤੁਸੀਂ ਹੇਰਾ ਫੇਰੀ ਕਰ ਲਈ ਤੇ ਤੁਸੀਂ ਕਰ ਲਈ।
ਤੇ ਹੇਰਾ ਫੇਰੀ ਕਰਨ ਦਾ ਤਾਂ ਕੋਈ ਅੰਤ ਨਹੀਂ, ਜਿੰਨੀ ਮਰਜ਼ੀ ਕਰ ਲਓ। ਲੇਕਿਨ ਕਦੀ ਭਾਗਾਂ 'ਚ ਚੰਗਾ ਕਰਮ ਆਵੇ ਤੇ ਕੋਈ ਮਹਾਂਪੁਰਸ਼ ਆ ਜਾਏ ਤੇ ਉਹ ਫਿਰ ਆਵਾਜ਼ ਮਾਰਦਾ, ਆਓ ਭਾਈ ਗੁਰੂ ਵਾਲੇ ਬਣ ਜਾਈਏ। ਅਸੀਂ ਵੀ ਤੁਹਾਨੂੰ ਇਹੋ ਸੱਦਾ ਦਿੰਦੇ ਹਾਂ, ਆਓ ਗੁਰੂ ਵਾਲੇ ਬਣ ਜਾਓ। ਓਏ ਉੱਧਰ ਵੇਖੋ ਪ੍ਰਦੇਸ਼ ਵਿੱਚ ਗੁਰੂ ਵਾਲੇ ਬਣ ਗਏ ਨੇ, ਤੁਸੀਂ ਹੁਣ ਕਾਹਨੂੰ ਪਿੱਛੇ ਰਹਿ ਚੱਲੇ? ਇਹ ਗੁਲਾਮੀ ਦਾ ਤੌਕ ਤੇ ਹਉਮੈ ਦਾ ਤੌਕ, ਇਹ ਜਿਹੜਾ ਹੰਕਾਰ ਦਾ ਤੌਕ ਹੈ ਕਿ ਮੈਂ ਹਾਂ, ਮੈਂ ਮੂੰਹ ਕੁਝ ਨਹੀਂ, ਮੈਂ ਤਾਂ ਇਹ ਬੱਕਰੀ ਦਾ ਵਾਲੀ ਬਾਤ ਬੰਦ ਕਰੋ ਤੁਸੀਂ, ਐਵੇਂ ਛੁਰੀਆਂ ਥੱਲੇ ਆਉਂਦੇ ਫਿਰੋਗੇ, ਕੀ ਲੋੜ ਹੈ ਉਹਦੀ? ਗੁਰੂ ਵਾਲੇ ਬਣ ਜਾਓ। ਇਹ ਲਾਹ ਦਿਓ, ਹਉਮੈ ਲਾਹ ਦਿਓ, ਗੁਰੂ ਵਾਲੇ ਬਣ ਜਾਓ। ਇੱਥੇ ਵੀ ਜਨਮ ਸੌਖਾ ਹੋ ਜਾਏਗਾ, ਗਾਂਹ ਦਾ ਫਿਰ ਪੁੱਛਦਾ ਹੀ ਕੋਈ ਗਾਂਹ ਕਿਸੇ ਪੁੱਛਣਾ, ਉੱਥੇ ਤਾਂ ਗੁਰੂ ਜ਼ਾਮਨ ਹੈ। ਇਹਨਾਂ ਸ਼ਬਦਾਂ ਨਾਲ ਮਾਫੀ ਦੇਣੀ। ਆਓ ਸਿਮਰਨ ਕਰੀਏ। ਇੱਕ ਓੰਕਾਰ। ਭਾਈ ਮੇਰੀ ਆਦਤ ਬੜੀ ਕੱਬੀ ਹੈ, ਸ੍ਰੀ ਗੁਰੂ ਗ੍ਰੰਥ ਦਾ ਦਰਬਾਰ ਹੈ, ਜਿਹਦੇ 'ਚ ਬਹਿਣਾ ਹੈ ਤੇ ਦਰਬਾਰੀ ਹੋ ਕੇ ਬਹੋ ਤੇ ਬੋਲਣਾ ਹੈ ਤੇ ਸਹੀ ਬੋਲੋ। ਇਹ ਆਲਸ ਊਲਸ ਜਿਹਨੇ ਕਰਨਾ ਉੱਥੇ ਰਜਾਈ ਕਿਉਂ ਛੱਡ ਕੇ ਆਏ, ਕਿਉਂ ਤੰਗ, ਨਾਲੇ ਰਜਾਈ ਤੰਗ ਨਾਲੇ ਤੁਸੀਂ ਤੰਗ। ਇੱਥੇ ਕੋਈ ਚਿੱਠੀ ਤਾਂ ਤੁਹਾਨੂੰ ਭੇਜੀ ਨਹੀਂ ਸੀ ਵੀ ਜ਼ਰੂਰ ਆਵੋ ਸਵੇਰੇ, ਬਹੁਤ ਔਖੇ ਆ, ਤੁਹਾਡੇ ਆਏ ਬਗੈਰ ਇੱਥੇ ਲੱਗਣਾ ਨਹੀਂ ਸੀ ਦਰਬਾਰ। ਗੁਰੂ ਨੂੰ ਤਾਂ ਖੁਸ਼ ਇੱਕ ਸਿੱਖ ਕਰ ਲੈਂਦਾ, ਤੁਹਾਡੀ ਕੋਈ ਖਾਸ ਲੋੜ ਤਾਂ ਹੈ ਨਹੀਂ। ਜੇ ਆਏ ਤਾਂ ਪਹਿਲਾਂ ਸਾਵਧਾਨ ਹੋ ਕੇ ਬਹੋ, ਸਿੱਧੇ ਬਹੋ, ਚੌਂਕੜੀ ਮਾਰ ਕੇ ਬਹੋ, ਸਾਹਿਬ ਦੇ ਹਜ਼ੂਰ ਬਹੋ, ਗੁਰੂ ਦੀ ਟੇਕ ਲਾਓ, ਗੁਰੂ ਤੇ ਟਿਕਾਓ ਆਪਣਾ ਮਨ। ਪਹਿਲਾਂ ਤਾਂ ਤੁਹਾਡਾ ਮਨ ਨਹੀਂ ਟਿਕਦਾ, ਸੱਜੇ ਖੱਬੇ ਵੇਂਹਦੀ ਜਾਓ, ਤੇ ਇਹਦੇ ਨੀਲਾ ਦੁਪੱਟਾ ਕਿਹਦਾ ਪੀਲਾ ਦੁਪੱਟਾ ਜਿਹੜਾ ਹੈ ਉਹਦੇ ਸਿਰ ਤੇ, ਤੇਰੇ ਤੇ ਆ ਨਹੀਂ ਜਾਣਾ। ਗੁਰੂ ਵੱਲ ਵੇਖ। ਇੱਕ ਓੰਕਾਰ ਸਤਨਾਮ। ਗਲਤ ਹੈ ਭਾਈ, ਸੱਤ ਸੱਤ ਤੇ ਜ਼ੋਰ ਹੈ ਅਗਲੀ ਬਿੰਦੀ ਦਾ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਜਿਹੜਾ ਜਪ ਹੈ ਨਾ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਜਿਹਦੇ ਮਸਤਕ 'ਚ ਲਿਖਿਆ ਹੀ ਨਹੀਂ ਕਿ ਉਹਨੇ ਨਾਮ ਜਪਣਾ, ਜੇ ਉਹਦਾ ਇਹ ਜਪ ਕਰ ਲਿਆ ਤੇ ਉਹਦੇ ਲਿਖਿਆ ਜਾਂਦਾ। ਇਹ ਸ਼ਬਦ ਦੀ ਇਹ ਤਾਕਤ ਹੈ। ਤਾਂ ਜੇਕਰ ਨਾਮ ਜਪਦਿਆਂ ਜਪਦਿਆਂ ਗੱਲ ਖਲੋ ਜਾਏ ਤਾਂ ਫੇਰ ਆਓ ਸਤਾਰ੍ਹਵੀਂ ਪੌੜੀ ਤੇ ਤੁਰ ਜਾਈਏ। ਆਦ ਸੱਚ ਜੁਗਾਦ ਸੱਚ ਹੈ ਬੇ ਸੱਚ ਨਾਨਕ ਹੋਸੀ ਬੇ ਸੱਚ।
ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਬੇ ਸੱਚ।
ਇਸ ਦੀ ਇਹ ਤਾਕਤ ਹੈ ਕਿ ਕੋਈ ਦੁਨੀਆ ਦਾ ਅਜਿਹਾ ਕੰਮ ਚੰਗਾ ਖਲੋ ਜਾਏ, ਜਿਸ ਲਈ ਇਹਦਾ ਜਾਪ ਕਰੋ ਫਿਰ ਚਾਲੂ ਹੋ ਜਾਂਦਾ।
ਗੁਰਬਾਣੀ 'ਚ ਕਈ ਤਰ੍ਹਾਂ ਦੇ ਸੋਧਰ ਨੇ, ਇੱਕ ਜਪਜੀ ਸਾਹਿਬ ਵਿੱਚ ਸੋਧਰ ਹੈ, ਇੱਕ ਰਹਿਰਾਸ ਦਾ ਸੋਧਰ ਹੈ। ਉਹ ਲਫ਼ਜ਼ਾਂ ਦਾ ਫਰਕ ਇਸ ਕਰਕੇ ਨਹੀਂ ਵੀ ਉੱਥੇ ਉੱਥੇ ਗੁਰਮੁਖੀ ਲਿਖਣੀ ਗਲਤ ਹੋ ਗਈ ਸੀ। ਆ ਜਿਹੜੇ ਗੁਰੂ ਤੇ ਟੀਕਾ ਟਿੱਪਣੀ ਕਰਨ ਵਾਲੇ, ਉਹ ਤੁਹਾਨੂੰ ਤਾਂ ਪਤਾ ਹੀ ਕੱਖ ਨਹੀਂ। ਉਹ ਤਾਂ ਨਾਦ ਦੇ ਫਰਕ ਹਨ। ਨਾਦ ਨਾਲ ਆਦ ਦਾ ਮੇਲ ਹੋ ਜਾਂਦਾ, ਅਕਾਲ ਪੁਰਖ ਦਾ ਮੇਲ ਹੋ ਜਾਂਦਾ। ਇਸ ਕਰਕੇ ਮਹਾਰਾਜ ਨੇ ਇਹ ਗੁਰਬਾਣੀ ਰਚ ਦਿੱਤੀ ਚੌਦਾਂ ਸੌ ਤੀਹ ਪੰਨੇ 'ਚ। ਪੁੱਛੋ ਕਿ ਕਿਉਂ ਰਚੀ, ਬਾਹਲਿਆਂ ਨੂੰ ਪਤਾ ਹੀ ਨਹੀਂ। ਸਵਾਸ ਪੰਦਰਾਂ ਆਉਂਦੇ ਨੇ ਇੱਕ ਮਿੰਟ 'ਚ, ਸਵਾਸ ਪੰਦਰਾਂ ਆਉਂਦੇ ਨੇ ਇੱਕ ਮਿੰਟ 'ਚ। ਜਦੋਂ ਭੈੜਾ ਕੰਮ ਕਰੋ ਇਹ ਪੰਜੀ ਤੀਹ ਆਉਣ ਲੱਗ ਪੈਂਦੇ ਨੇ, ਜਦੋਂ ਬੜਾ ਨਿਰਮਲ ਕੰਮ ਕਰੋ ਤੇ ਪੰਜ ਤੱਕ ਕਈ ਵਾਰੀ ਇੱਕ ਸਵਾਸ ਇੱਕ ਮਿੰਟ 'ਚ ਲੈਂਦੇ ਨੇ ਲੋਕ। ਬੜਾ ਨਿਰਮਲ ਸਵਾਸ ਹੁੰਦਾ ਤੇ ਇੱਕ ਮਿੰਟ 'ਚ ਇੱਕ ਵਾਰੀ। ਐਵਰੇਜ ਆਮ ਮਨੁੱਖ ਦਾ ਸਵਾਸ ਜਿਹੜਾ ਹੈ ਉਹ ਪੰਦਰਾਂ ਵਾਰੀ ਆਉਂਦਾ। ਗੁਰੂ ਗ੍ਰੰਥ ਸਾਹਿਬ ਦੇ ਸੂਤਰ ਇੰਨੇ ਨੇ, ਤੁਸੀਂ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਉਹਨੂੰ ਦਿਓ ਸੱਠਾਂ ਨਾਲ ਜਰਬ, ਉਹਨੂੰ ਫੇਰ ਦਿਓ ਸੱਠਾਂ ਨਾਲ ਜਰਬ, ਉਹ ਬਣ ਗਿਆ ਮਿੰਟ, ਉਹਨਾਂ ਨੂੰ ਦਿਓ ਪੰਦਰਾਂ ਨਾਲ ਜਰਬ, ਜਿੰਨੇ ਸੂਤਰ ਆ ਜਾਣਗੇ ਉਹ ਆ। ਹੁਣ ਕਈ ਆਂਦੇ ਨੇ ਰਾਗਮਾਲਾ ਨਹੀਂ ਪੜ੍ਹਨੀ ਚਾਹੀਦੀ, ਉਹਨਾਂ ਦਾ ਭੁਲੇਖਾ ਲਾਹ ਦਿਆਂ। ਲੀਪ ਦਾ ਸਾਲ ਹੁੰਦਾ, ਚੌਂ ਵਰਿਆਂ ਪਿੱਛੋਂ ਇੱਕ ਦਿਨ ਬਣ ਜਾਂਦਾ। ਰਾਗਮਾਲਾ ਦੇ ਸੂਤਰ ਕੱਢ ਲਓ, ਉਹ ਨਾਲ ਲਾ ਲਓ, ਬਿਲਕੁਲ ਪੂਰੇ ਆ ਜਾਣਗੇ। ਤੋ ਸ਼ਾਸਤਰ ਤੇ ਸ਼ਸਤਰ ਦਾ ਧਰਮ ਹੈ ਸਿੱਖ ਧਰਮ, ਇਹ ਗੁਰੂਆਂ ਦਾ ਧਰਮ ਹੈ। ਗੁਰੂ ਅਰਜਨ ਪ੍ਰਤੱਖ ਹਰ ਹੈ ਨਾ ਸ਼ਬਦ ਹੈ ਜੀ, ਇਹ ਤੇ ਫਿਰ ਸ਼ੰਕਾ ਤੇ ਕੋਈ ਨਹੀਂ। ਫਿਰ ਜੇ ਗੁਰੂ ਅਰਜਨ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਰਚ ਦਿੱਤੀ ਤੇ ਰਾਗਮਾਲਾ ਲਾ ਦਿੱਤੀ ਨਾਲ, ਤੇ ਮੇਰਾ ਕੀ ਹੱਕ ਹੈ ਜੇ ਮੈਂ ਕਹਾਂ ਮੈਂ ਨਹੀਂ ਜਪਦਾ ਜੀ। ਇਹ ਗੁਰੂ ਨਾਲ ਪਾਲਿਟਿਕਸ ਛੱਡ ਦਿਓ ਪਿਆਰਿਓ, ਇਹਦੀ ਕੋਈ ਬਾਤ ਹੀ ਨਹੀਂ। ਸ਼ੰਕਾ ਹੀ ਪਾਤਾ ਸਾਰੀ ਸਾਧ ਸੰਗਤ, ਸਾਰੇ ਸਿੱਖ ਪੰਥ ਸ਼ੰਕਾ ਪੈ ਗਿਆ, ਪੜ੍ਹਨੀ ਚਾਹੀਦੀ ਕਿ ਨਹੀਂ ਪੜ੍ਹਨੀ ਚਾਹੀਦੀ, ਦੱਸੋ ਗੱਲ ਕਰੋ ਜੀ। ਗੁਰੂ ਤੇ ਸ਼ੰਕਾ ਹੋ ਗਿਆ, ਗੁਰੂ ਤੇ ਸ਼ੰਕਾ ਹੋ ਗਿਆ। ਦੁੱਖ ਨਿਵਾਰਨ ਸਾਹਿਬ ਬੈਠੇ ਸਾਂ, ਉੱਥੇ ਇੱਕ ਬੜੇ ਗਿਆਨੀ ਨੇ, ਹੁਣ ਤਾਂ ਮੈਨੂੰ ਪਤਾ ਲੱਗਾ ਉਹਨਾਂ ਨੂੰ ਗਿਆਰਾਂ ਸੌ ਰੁਪਈਆ ਮਹੀਨਾ ਮਿਲਦਾ ਕਥਾ ਕਰਨ ਦਾ। ਉੱਥੇ ਕਥਾ ਕਰਦੇ ਕਹਿੰਦੇ ਕਹਿੰਦੇ ਸਤਨਾਮ ਸ਼ਬਦ ਹੀ ਕੋਈ ਨਹੀਂ, ਮੰਤਰ ਹੀ ਨਹੀਂ, ਇਹਨੂੰ ਜਪੇ ਨਾ ਕਰੋ। ਮੈਂ ਕਿਹਾ ਧੰਨ ਗੁਰੂ ਨਾਨਕ। ਉਹ ਕਹਿ ਗਏ, ਸੰਗਤ ਨੇ ਸੁਣ ਲਿਆ। ਸਤਨਾਮ ਪਿਆਰਿਓ ਪੰਜ ਸ਼ਬਦ ਹੈ, ਸ ਆ ਤ ਆ ਨ ਆ ਮ ਆ। ਜਿਹਦੇ ਇੰਨੇ ਕੁ ਕਰਮ ਹੋਣ ਤੇ ਅਕਾਲ ਪੁਰਖ ਨਾ ਬਖਸ਼ ਸਕੇ, ਇੱਕ ਵਾਰੀ ਸਤਨਾਮ ਕਹੇ ਤੇ ਉਹ ਦੇਵਤਾ ਬਣ ਜਾਂਦਾ। ਆ ਮੇਰੇ ਮੰਤਰ ਨਹੀਂ, ਕਹਿੰਦੇ ਨੇ ਮੰਤਰ ਨਹੀਂ, ਉਚਾਰਨ ਵਾਕ ਹੈ। ਕਹਿੰਦੇ ਨੇ ਗੁਰੂ ਨਾਨਕ ਨੇ ਪਹਿਲਾਂ ਇੱਕ ਓੰਕਾਰ ਤੋਂ ਸ਼ਬਦ ਉਚਾਰਿਆ ਸਤਨਾਮ, ਤੇ ਉਚਾਰਨ ਵਾਕ ਹੈ, ਇਸ ਕਰਕੇ ਮੰਤਰ ਨਹੀਂ। ਸਤਨਾਮ ਦਾ ਮੰਤਰ ਜਪਾਇਆ, ਸਤਨਾਮ ਦਾ ਚੱਕਰ ਚਲਾਇਆ ਬੱਤੀ ਸੌ ਥਾਂ ਤੇ। ਕਿਰਤਮ ਨਾਮ ਜਪੇ ਮੇਰੇ ਜੀਵਾ, ਸਤਨਾਮ ਤੇਰੇ ਪਰੋ ਪੂਰਬਲਾ। ਉਹ ਗਿਆਨੀ ਗਿਆਰਾਂ ਸੌ ਰੁਪਈਆ ਮਹੀਨਾ ਲੈਣ ਵਾਲਾ ਮੱਥੇ ਟਿਕਾਣਾ ਉੱਥੇ ਕਹੀ ਗਿਆ ਦੁੱਖ ਵਰਨ ਸਾਹਿਬ ਸਤਨਾਮ ਮੰਤਰ ਕੋਈ ਨਹੀਂ। ਤੇ ਆ ਜਿਹੜੇ ਅਮਰੀਕਨ ਸਿੱਖ ਅਮਰੀਕਨ ਸਿੱਖ ਕਰਦੇ ਪਏ, ਇਹਨਾਂ ਨੂੰ ਕਿਸੇ ਨੇ ਕੋਈ ਹੋਰ ਤਾਂ ਨਹੀਂ ਦਿੱਤਾ, ਇੱਕ ਸਤਨਾਮ ਸ਼ਬਦ ਹੀ ਦਿੱਤਾ।
ਸੋ ਬਾਹਲੀ ਦੁਨੀਆ ਭੁਲੇਖੇ ਪਾਉਣ ਵਾਲੀ ਹੈ, ਕੋਈ ਕੋਈ ਇਸ ਗੱਲ ਨੂੰ ਕਰਨ ਵਾਲਾ ਹੈ। ਇਸ ਕਰਕੇ ਆਓ ਗੁਰੂ ਵਾਲੇ ਬਣੀਏ, ਫੇਰ ਇੱਕ ਵਾਰੀ ਇਸੇ ਤਰ੍ਹਾਂ ਮੂਲ ਮੰਤਰ ਜਪ ਲਈਏ ਤਾਂ ਕਿ ਗੁਰੂ ਦੇ ਚਰਨਾਂ ਨਾਲ ਬਣ ਆਵੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ ਖਾਲਸਾ। ਆਨੰਦ।